ਇਹਨਾਂ ਗੱਲਾਂ ਦਾ ਸਿੱਖ ਕੌਮ ਨੇ ਬੜਾ ਭਾਰੀ ਵਿਰੋਧ ਕੀਤਾ, ਜਿਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਿਆ ਤੇ ਸਰਕਾਰ ਇਸ ਗੱਲੋਂ ਬੜੀ ਰੰਜਿਸ਼ ਰੱਖ ਰਹੀ ਸੀਗੀ ਵੀ ਕਿਸੇ ਤਰੀਕੇ ਹਰ ਉੱਠਣ ਵਾਲੀ ਉਸ ਆਵਾਜ਼ ਨੂੰ ਦਬਾਇਆ ਜਾਵੇ ਜਿਹੜੀ ਆਵਾਜ਼ ਸਰਕਾਰ ਦੇ ਖਿਲਾਫ ਹੁੰਦੀ ਹੈ। ਇਸੇ ਕਰਕੇ ਜਿਹੜਾ ਨਵਾਂ ਕਾਨੂੰਨ ਬਣਿਆ, 140 ਕਰੋੜ ਲੋਕਾਂ ਚੋਂ ਸਭ ਤੋਂ ਪਹਿਲਾ ਕੇਸ ਉਹ ਸਾਡੇ ਤੇ ਦਰਜ ਹੋਇਆ। ਇਸ ਬਾਬਤ ਪੂਰੇ ਸਿੱਖ ਪੰਥ ਬੜਾ ਵੱਡਾ ਰੋਹ ਪੈਦਾ ਹੋ ਗਿਆ। ਤਖਤਾਂ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਪੰਥਕ ਜਥੇਬੰਦੀਆਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਸ ਦਾ ਬੜਾ ਤਿੱਖਾ ਪ੍ਰਤੀਕਰਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਮੂਹ ਸੰਗਤਾਂ ਨੂੰ ਪਤਾ ਹੈ ਕਿ ਸਰਕਾਰ ਵੱਲੋਂ ਜਦੋਂ ਵੀ ਕੌਮ ਨੇ ਆਵਾਜ਼ ਚੱਕੀ, ਉਸ ਆਵਾਜ਼ ਨੂੰ ਬੰਦ ਕਰਨ ਵਾਸਤੇ ਹਰ ਹੀਲਾ ਵਸੀਲਾ ਵਰਤਿਆ ਗਿਆ। ਪਿਛਲੇ ਲੰਮੇ ਸਮੇਂ ਤੋਂ ਜੋ ਰਾਜਸਥਾਨ 'ਚ ਸਿੱਖ ਕੌਮ ਨਾਲ ਧੱਕਾ ਹੋ ਰਿਹਾ ਸੀਗਾ, ਕਦੀ ਐਗਜ਼ਾਮ ਵਿੱਚ ਉਹਨਾਂ ਦੀ ਕਿਰਪਾਨਾਂ ਉਤਾਰੀਆਂ ਜਾ ਰਹੀ ਸੀ, ਕਕਾਰ ਉਤਾਰੇ ਜਾ ਰਹੇ ਸੀਗੇ, ਕਦੀ ਵੋਟ ਪਾਉਣ ਲੱਗਿਆਂ ਤੁਗਲਕੀ ਫਰਮਾਨ ਜਾਰੀ ਹੁੰਦਾ ਸੀਗਾ ਕਿ ਕਿਰਪਾਨ ਉਤਾਰ ਕੇ ਵੋਟ ਪਾ ਸਕਦੇ ਹੋ, ਕਦੀ ਗੁਰਦੁਆਰਿਆਂ ਬਾਰੇ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਸੀਗੀ। ਇਹਨਾਂ ਗੱਲਾਂ ਦਾ ਸਿੱਖ ਕੌਮ ਨੇ ਬੜਾ ਭਾਰੀ ਵਿਰੋਧ ਕੀਤਾ, ਜਿਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਿਆ ਤੇ ਸਰਕਾਰ ਇਸ ਗੱਲੋਂ ਬੜੀ ਰੰਜਿਸ਼ ਰੱਖ ਰਹੀ ਸੀਗੀ ਵੀ ਕਿਸੇ ਤਰੀਕੇ ਹਰ ਉੱਠਣ ਵਾਲੀ ਉਸ ਆਵਾਜ਼ ਨੂੰ ਦਬਾਇਆ ਜਾਵੇ ਜਿਹੜੀ ਆਵਾਜ਼ ਸਰਕਾਰ ਦੇ ਖਿਲਾਫ ਹੁੰਦੀ ਹੈ। ਇਸੇ ਕਰਕੇ ਜਿਹੜਾ ਨਵਾਂ ਕਾਨੂੰਨ ਬਣਿਆ, 140 ਕਰੋੜ ਲੋਕਾਂ ਚੋਂ ਸਭ ਤੋਂ ਪਹਿਲਾ ਕੇਸ ਉਹ ਸਾਡੇ ਤੇ ਦਰਜ ਹੋਇਆ। ਇਸ ਬਾਬਤ ਪੂਰੇ ਸਿੱਖ ਪੰਥ ਬੜਾ ਵੱਡਾ ਰੋਹ ਪੈਦਾ ਹੋ ਗਿਆ। ਤਖਤਾਂ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਪੰਥਕ ਜਥੇਬੰਦੀਆਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਸ ਦਾ ਬੜਾ ਤਿੱਖਾ ਪ੍ਰਤੀਕਰਮ ਹੋਇਆ। ਹੁਣ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਸ਼੍ਰੋਮਣੀ ਕਮੇਟੀ ਦੇ ਤਿੰਨ ਮੈਂਬਰ ਸਾਹਿਬਾਨ ਕੱਲ 15 ਜੁਲਾਈ ਦਿਨ ਸੋਮਵਾਰ ਨੂੰ ਦੁਪਹਿਰੇ 2 ਵਜੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਵਿਖੇ ਪਹੁੰਚ ਰਹੇ ਹਨ, ਤਾਂ ਕਿ ਉਹ ਜ਼ਿਲ੍ਹਾ ਪ੍ਰਸ਼ਾਸਨ ਕੋਲ ਜਾ ਕੇ ਇਸ ਗੱਲ ਦੀ ਤਹਿਕੀਕਤ ਕਰ ਸਕਣ ਕਿ ਉਹ ਕਿਹੜੀ ਪੰਥ ਵਿਰੋਧੀ ਤਾਕਤ ਹੈਗੀ ਹੈ ਜਿਹਨੂੰ ਮੋਹਰਾ ਬਣਾ ਕੇ ਕੁਝ ਲੋਕ ਜਾਂ ਏਜੰਸੀਆਂ ਜਾਂ ਸਰਕਾਰ ਸਿੱਖਾਂ ਤੇ ਜ਼ੁਲਮ ਕਰ ਰਹੀਆਂ ਤੇ ਝੂਠੇ ਕੇਸ ਬਣਾ ਰਹੀਆਂ। ਸੋ ਉਹਨਾਂ ਕਮੇਟੀ ਮੈਂਬਰ ਸਾਹਿਬਾਨ ਦੇ ਨਾਲ ਜਾਣ ਵਾਸਤੇ ਸਮੁੱਚੇ ਜਥੇਬੰਦੀਆਂ ਨੂੰ, ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਪੰਥ ਦਰਦੀ ਹੈ, ਜਿਹਦੇ ਪੰਥ 'ਚ ਦਰਦ ਹੈ ਕੌਮ ਪ੍ਰਤੀ, ਉਹ ਕੱਲ 15 ਜੁਲਾਈ ਦਿਨ ਸੋਮਵਾਰ ਨੂੰ ਦੁਪਹਿਰੇ 2 ਵਜੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਵਿਖੇ ਜ਼ਰੂਰ ਪਹੁੰਚੋ, ਤਾਂ ਕਿ ਆਪਾਂ ਰਲ ਮਿਲ ਕੇ ਸਰਕਾਰ ਨਾਲ ਰਾਬਤਾ ਕਾਇਮ ਕਰੀਏ ਤੇ ਪਤਾ ਕਰੀਏ ਕਿ ਉਹ ਕਿਹੜੀਆਂ ਤਾਕਤਾਂ ਹਨ, ਤਾਂ ਕਿ ਮੁੜ ਕੇ ਵੀ ਸਰਕਾਰ ਦੀ ਜਾਂ ਕਿਸੇ ਹੋਰ ਦੀ ਜ਼ਰੂਰਤ ਨਾ ਪਵੇ ਕਿ ਕਿਸੇ ਵੀ ਕੌਮ ਦੇ ਕਿਸੇ ਵੀ ਬੰਦੇ ਤੇ ਝੂਠਾ ਕੇਸ ਪੈ ਸਕੇ। ਸੋ ਭੁੱਲਿਓ ਨਾ, 15 ਜੁਲਾਈ ਦੁਪਹਿਰ 2 ਵਜੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।